ਗੜ੍ਹਸ਼ੰਕਰ ਤੋਂ ਬਲਾਚੌਰ ਚੰਡੀਗੜ੍ਹ ਵਾਲੀ ਡਿਫੈਂਸ ਰੋਡ ਤੇ ਗੜ੍ਹਸ਼ੰਕਰ ਵੜਨ ਸਾਰ ਜਿਹੜਾ ਡਿਵਾਈਡਰ ਵਾ, ਰੋਜ਼ਾਨਾ ਲੋਕਾਂ ਦਾ ਖੂਨ ਮੰਗਣ ਵਾਲਾ ਥਾਂ ਬਣ ਗਿਆ। ਆਮ ਤੌਰ ਤੇ ਡਿਵਾਈਡਰਾਂ ਤੇ ਜਿਹੜੇ ਟਵਿੰਕਲਰ ਲਾਏ ਜਾਂਦੇ ਆ, ਬੁਝਣ ਵਾਲੀਆਂ ਤੇ ਜਗਣ ਵਾਲੀਆਂ ਲਾਈਟਾਂ ਲਾਈਆਂ ਜਾਂਦੀਆਂ, ਜਿਹੜੀਆਂ ਇੰਡੀਕੇਸ਼ਨ ਦਿੰਦੀਆਂ, ਇਹ ਵੀ ਨਹੀਂ ਸਰਕਾਰ ਕਰ ਸਕਦੀ। ਇਹ ਬੜੇ ਹਾਦਸੇ ਦਾ ਕੋਈ ਇੰਤਜ਼ਾਰ ਕਰਦੀ ਆ।
ਇਹ ਡਿਵਾਈਡਰ ਦੇ ਨਜ਼ਦੀਕ ਇਹ ਤਕਰੀਬਨ ਪੰਜਾਹ ਗਜ ਤੇ ਮੇਰਾ ਘਰ ਹੈ। ਤਕਰੀਬਨ ਆਏ ਦਿਨ ਇੱਥੇ ਐਕਸੀਡੈਂਟ ਹੁੰਦੇ ਆ, ਜਿਹਦੇ ਵਿੱਚ ਰਾਤ ਨੂੰ ਲੋਕਾਂ ਦੀਆਂ ਚੀਕਾਂ ਪੈਂਦੀਆਂ ਹੈ।
ਮੈਂ ਦਰਸ਼ਨ ਸਿੰਘ ਮੱਟੂ, ਕਨਵੀਨਰ ਕੰਢੀ ਸੰਘਰਸ਼ ਕਮੇਟੀ ਪੰਜਾਬ, ਇਹ ਗੱਲ ਕਹਿਣਾ ਚਾਹੁੰਦਾ, ਗੜ੍ਹਸ਼ੰਕਰ ਤੋਂ ਬਲਾਚੌਰ ਚੰਡੀਗੜ੍ਹ ਵਾਲੀ ਡਿਫੈਂਸ ਰੋਡ ਤੇ ਗੜ੍ਹਸ਼ੰਕਰ ਵੜਨ ਸਾਰ ਜਿਹੜਾ ਡਿਵਾਈਡਰ ਵਾ, ਰੋਜ਼ਾਨਾ ਲੋਕਾਂ ਦਾ ਖੂਨ ਮੰਗਣ ਵਾਲਾ ਥਾਂ ਬਣ ਗਿਆ। ਇਹ ਸਰਕਾਰ P W D B and R Nagar council ਦੇ ਜ਼ਿੰਮੇਵਾਰ ਵਾ। ਇੱਕ ਲਾਈਟ ਨਹੀਂ, ਜਿਹੜੇ ਲੋਕ ਪਿੱਛੇ ਸਪੀਡ ਤੇ ਆਉਂਦੇ ਆ, ਘਰ ਪਹੁੰਚਣਾ ਚਾਹੁੰਦੇ ਆ, ਉਹ ਹਸਪਤਾਲਾਂ 'ਚ ਪਹੁੰਚ ਰਹੇ ਆ। ਇਹ ਡਿਵਾਈਡਰ ਤਾਂ ਬਣਾਇਆ ਇਸ ਕਰਕੇ ਸੀ ਪਹਿਲਾਂ ਬਢਾਂਗਾ ਪਾਰਟੀ ਟੋਲ ਪਲਾਜ਼ਿਆਂ ਨੇ ਬਈ ਅਸੀਂ ਲੋਕਾਂ ਨੂੰ ਕੋਈ ਸਹੂਲਤ ਦੇਵਾਂਗੇ। ਇਹ ਮੌਤ ਦਾ ਖੌਅ ਬਣ ਗਿਆ ਆ। ਗੜ੍ਹਸ਼ੰਕਰ ਬਗਵਾਈ ਵੱਲ ਨੂੰ ਜਿਹੜੀ ਸੜਕ ਬਲਾਚੌਰ ਨੂੰ ਜਾਂਦੀ ਆ, ਉਹ ਤੇ ਲਾਈਟ ਲਾਈ ਜਾਵੇ, ਉਹ ਲਾਈਟ ਦੱਸੇ ਬੁਝਣ ਔਰ ਜਗ ਕੇ ਵੀ ਗਾਹਾਂ ਖਤਰਾ ਆ। ਆਮ ਤੌਰ ਤੇ ਡਿਵਾਈਡਰਾਂ ਤੇ ਜਿਹੜੇ ਟਵਿੰਕਲਰ ਲਾਏ ਜਾਂਦੇ ਆ, ਬੁਝਣ ਵਾਲੀਆਂ ਤੇ ਜਗਣ ਵਾਲੀਆਂ ਲਾਈਟਾਂ ਲਾਈਆਂ ਜਾਂਦੀਆਂ, ਜਿਹੜੀਆਂ ਇੰਡੀਕੇਸ਼ਨ ਦਿੰਦੀਆਂ, ਇਹ ਵੀ ਨਹੀਂ ਸਰਕਾਰ ਕਰ ਸਕਦੀ। ਇਹ ਬੜੇ ਹਾਦਸੇ ਦਾ ਕੋਈ ਇੰਤਜ਼ਾਰ ਕਰਦੀ ਆ ਨਗਰ ਕੌਂਸਲ, ਬੜੇ ਹਾਦਸੇ ਦਾ ਕੋਈ ਇੰਤਜ਼ਾਰ ਕਰਦੀ ਆ, ਜਾਂ P W D B and R ਇਸ ਗੱਲ ਦਾ ਉਡੀਕ ਕਰਦੇ ਆ ਵੀ ਪਹਿਲਾਂ ਸੱਥਰ ਵਿਛ ਜਾਣ, ਲੋਕਾਂ ਦੇ ਮਰ ਜਾਣ। ਇਹ ਬਹੁਤ ਵੱਡਾ ਕੰਮ ਨਹੀਂ ਹੈ। ਦੂਸਰੇ ਪਾਸੇ ਜਸ਼ਨਾਂ 'ਚ ਡੁੱਬੀ ਸਰਕਾਰ, ਬਾਕੀ ਥਾਂ ਤੇ ਗਈ ਸਰਕਾਰ, ਉਹਦੇ ਜ਼ਰੂਰੀ ਆ ਵੀ ਪਹਿਲਾਂ ਇਹਦੇ ਬਾਰੇ ਧਿਆਨ ਦਿੱਤਾ ਜਾਵੇ ਤਾਂ ਕਿ ਲੋਕਾਂ ਦੀ ਰੱਖਿਆ ਕੀਤੀ ਜਾ ਸਕੇ, ਬੱਚੇ, ਲੋਕ, ਬੁੱਢੇ ਠੇਰੇ ਆਪਣੇ ਘਰੀਂ ਪਹੁੰਚ ਸਕਣ। ਇਹ ਸੜਕ ਚੱਲਦੀ ਬਹੁਤ ਹੈ, ਡਿਫੈਂਸ ਰੋਡ ਵੀ ਆ, ਇਹ ਹਾਈਵੇ ਵੀ ਆ, ਇਹ ਉਹ ਸੜਕ ਆ ਜਿੱਥੇ ਹਰ ਬੰਦਾ ਜੰਮੂ ਕਸ਼ਮੀਰ ਤੋਂ ਪਰੇ ਦਿੱਲੀ ਤੱਕ ਜਾਂਦੇ ਆ। ਇਹ ਸੜਕ ਤੇ ਰੋਜ਼ ਐਕਸੀਡੈਂਟ ਹੁੰਦੇ ਆ। ਅਸੀਂ ਮੰਗ ਕਰਦੇ ਆ ਕੰਢੀ ਸੰਘਰਸ਼ ਕਮੇਟੀ ਵੱਲੋਂ, ਜੇ ਸਰਕਾਰ ਨੇ ਇਹਦੇ ਤੇ ਕੰਨ ਨਾ ਧਰਿਆ, ਨਗਰ ਕੌਂਸਲ ਨੇ ਕੰਨ ਨਾ ਧਰਿਆ, P W D B and R ਨੇ ਕੰਨ ਨਾ ਧਰਿਆ, ਅਸੀਂ ਜ਼ੋਰਦਾਰ ਸੰਘਰਸ਼ ਕਰਾਂਗੇ ਕੰਢੀ ਸੰਘਰਸ਼ ਕਮੇਟੀ ਵੱਲੋਂ। ਇਹ ਲਈ ਸਰਕਾਰ ਤੇ ਇਹ ਜਿਹੜੀਆਂ ਉਹਦੇ ਅਦਾਰੇ ਨੇ, ਇਹ ਜ਼ਿੰਮੇਵਾਰ ਹੋਊਗੇ।
ਮੈਂ ਅਵਤਾਰ ਸਿੰਘ, ਸਾਬਕਾ ਸਰਪੰਚ ਮਲਕੋਵਾਲ।
ਇੱਥੇ ਡਿਵਾਈਡਰ ਤੇ ਖੜੇ ਹਾਂ। ਇਹ ਡਿਵਾਈਡਰ ਦੇ ਨਜ਼ਦੀਕ ਇਹ ਤਕਰੀਬਨ ਪੰਜਾਹ ਗਜ ਤੇ ਮੇਰਾ ਘਰ ਹੈ। ਤਕਰੀਬ ਆਏ ਦਿਨ ਇੱਥੇ ਐਕਸੀਡੈਂਟ ਹੁੰਦੇ ਆ, ਜਿਹਦੇ ਵਿੱਚ ਰਾਤ ਨੂੰ ਲੋਕਾਂ ਦੀਆਂ ਚੀਕਾਂ ਪੈਂਦੀਆਂ ਹੈ। ਅਸੀਂ ਦੌੜ ਕੇ ਇੱਥੇ ਪਹੁੰਚਦੇ ਹਾਂ, ਲੋਕਾਂ ਦੀ ਹੈਲਪ ਕਰਦੇ ਹਾਂ। ਬਹੁਤ ਵਾਰੀ ਸਰਕਾਰ ਨੂੰ ਕਹਿ ਚੁੱਕੇ ਹਾਂ, ਨਗਰ ਕੌਂਸਲ ਨੂੰ ਕਹਿ ਚੁੱਕੇ ਹਾਂ ਕਿ ਕੋਈ ਇੱਧਰ ਧਿਆਨ ਨਹੀਂ ਦੇ ਰਿਹਾ ਹੈ। ਤੇ ਅਸੀਂ ਬੇਨਤੀ ਕਰਦੇ ਹਾਂ ਨਗਰ ਕੌਂਸਲ ਨੂੰ, ਬੀ ਐਂਡ ਆਰ ਨੂੰ, ਸਰਕਾਰ ਨੂੰ ਬਈ ਇਹਦੇ ਤੇ ਛੇਤੀ ਤੋਂ ਛੇਤੀ ਉਹ ਜਿਹੜੀਆਂ ਜਗਮਗਾਉਂਦੀਆਂ ਲਾਈਟਾਂ, ਟਵਿੰਕਲ ਲਾਈਟ ਜਿਹਨੂੰ ਕਹਿੰਦੇ, ਉਹ ਲਾਈਆਂ ਜਾਣ। ਇੱਥੇ ਮੂਹਰੇ ਕੋਈ ਲਾਈਟ ਲਾਈ ਜਾਵੇ ਜਿਹਦੇ ਨਾਲ ਦੂਰ ਤੋਂ ਆਉਂਦੀ ਗੱਡੀ ਨੂੰ ਪਤਾ ਲੱਗ ਸਕੇ।